ਹਾਂ ਜੀ, ਪ੍ਰਧਾਨ ਸਿੰਘ।
ਹਾਂਜੀ।
ਜਿਹੜੀ ਸਾਰੇ ਵਰਲਡ ਨੇ ਵੀਡੀਓ ਵੇਖੀ, ਜਿਹਦੇ ਵਿੱਚ ਇੱਕ ਮੈਂ ਜਜ਼ਬਾਤੀ ਹੋ ਗਿਆ ਸੀ ਜਦੋਂ ਬੰਨ ਟੁੱਟਣ ਲੱਗਾ। ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ।
ਹਾਏ ਮਾਲਕਾ, ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ, ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ, ਹਾਲੀ ਵਾਲਾ ਬੰਨ ਤੋੜਦਾ ਤੂੰ।
ਸ- ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਅ, ਲੋਕ ਜਿਹੜੇ ਹੈਗੇ ਆ ਵੱਖ-ਵੱਖ ਪਿੰਡਾਂ ਤੋਂ ਆ ਕਰਕੇ ਆਪਣੇ ਲੋਕਾਂ ਦੀ ਜਿਹੜੀ ਹੈ ਮਦਦ ਕਰ ਰਹੇ ਹੈ। ਐਸੀ ਤਰ੍ਹਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਜਿਹੜੇ ਸ਼ਿਸ਼ਯ ਹੈਗੇ ਆ, ਅਨੁਯਾਈ ਹੈਗੇ ਆ, ਉਹ ਵੀ ਵ- ਵ- ਵੱਧ ਚੜ੍ਹ ਕੇ ਜਿਹੜਾ ਹੈਗਾ ਲੋਕਾਂ ਦੀ ਮਦਦ ਕਰਨ ਵਾਸਤੇ ਆਏ ਹੋਏ ਆ। ਅ, ਅੱਜ ਇਸੇ ਨਾਲ ਦੇ ਪਿੰਡਾਂ ਦੇ ਵਿੱਚ, ਦੋ ਪਿੰਡਾਂ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸ਼ਿਸ਼ਿਆਂ ਨੇ ਅ, ਜਿਹੜਾ ਰਾਹਤ ਸਮੱਗਰੀ ਹੈ ਉਹ ਪਹੁੰਚਾਈ। ਇੱਕ ਵੱਡੇ ਪੱਧਰ ਤੇ ਲੋਕੀ ਉੱਥੇ ਜਿਹੜੇ ਸੀਗੇ ਉਹ ਮੰਗ ਕਰ ਰਹੇ ਸੀਗੇ ਰਾਹਤ ਸਮੱਗਰੀ ਦੀ। ਉਹਦੇ 'ਚ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਹੈ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸ਼ਿਸ਼ ਜਿਹੜੇ ਉਹ ਲੈ ਕੇ ਆਏ ਸੀਗੇ। ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹਦੇ 'ਚ ਆਟਾ ਕਾਫੀ ਅ, ਅ, ਉੱਚੇ ਪੱਧਰ ਤੇ ਜਿਹੜਾ ਸਮਾਨ ਸੀਗਾ ਉਹ ਪਹੁੰਚਿਆ ਗਿਆ ਸੀਗਾ, ਜਿਹਦੇ 'ਚ ਆਟਾ, ਅ, ਆਲੂ, ਪਿਆਜ਼, ਹੋਰ ਵੀ ਖਾਣ ਪੀਣ ਦਾ ਜਿਹੜਾ ਸਮਾਨ ਸੀਗਾ ਉਹ ਲੋਕਾਂ ਨੂੰ ਉੱਥੇ ਵੰਡਿਆ ਗਿਆ। ਤੇ ਐਦਾਂ ਹੀ ਉੱਥੇ ਇਹ ਇਹ ਵੀ ਅ, ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸ਼ਿਸ਼ਿਆਂ ਵੱਲੋਂ ਕਿਹਾ ਗਿਆ ਕਿ ਵੀ ਅੱਗੇ ਵੀ ਜੇ ਜ਼ਰੂਰਤ ਪਊਗੀ ਤੇ ਅਸੀਂ ਲੋਕਾਂ ਦੀ ਮਦਦ ਕਰਨ ਵਾਸਤੇ ਜਿਹੜਾ ਹੈਗਾ ਉੱਥੇ ਰਾਹਤ ਸਮੱਗਰੀ ਜਗ੍ਹਾ ਹੈ ਉਹਨਾਂ ਦੇ ਆਦੇਸ਼ ਅਨੁਸਾਰ ਉੱਥੇ ਪਹੁੰਚਦੀ ਰਹੇਗੀ ਜੀ।
बाढ़ प्रभावित इलाकों में किसी भी सहायता की जरूरत।